ਹਾਂ, ਸਾਡੇ ਵਾਸਤੇ ਤਾਂ ਸੁਰਗ ਬਣਾਤਾ ਜੀ।
ਸੁਰਗ ਬਣਾਤਾ?
ਹਾਂ।
ਪੂਰੀਆਂ ਰੌਣਕਾਂ ਲੱਗਦੀਆਂ ਨੇ।
ਪੂਰੀਆਂ।
ਕੋਠੀ ਪਾ ਕੇ ਦੇਤੀ ਇਹ।
ਹੈਂ?
ਕੋਠੀ ਪਾ ਕੇ ਦੇਤੀ।
ਕੋਠੀ ਪਾ ਕੇ ਦੇਤੀ?
ਹਾਂ, ਵਿਹਲਿਆਂ ਨੂੰ।
ਨਹੀਂ, ਠੀਕ ਹੈ।
ਹੋਰ ਕੋਈ ਕੰਮ ਨਹੀਂ ਹੁੰਦਾ ਜੀ।
ਹਾਂ।
ਮੌਜ ਨਾਲ ਇੱਥੇ ਖਾ ਕੇ ਰੋਟੀਆਂ, ਮੌਜ ਨਾਲ ਇੱਥੇ ਟਾਈਮ ਪਾਸ ਕਰ ਲੈਂਦੇ ਬਈ।
ਅੱਛਾ, ਅੱਛਾ।
ਹਾਂਜੀ।
20 ਬਾਈ 10 ਦੀ ਹੈ ਵੈਸੇ ਤਾਂ।
ਅੱਛਾ।
ਤੇ ਕੁਛ ਇਹਨਾਂ ਨੇ ਮੂਹਰੇ ਬਰਾਂਡਾ ਬਣਵਾ ਲਿਆ, ਮੰਨ ਲਓ ਵੀ 20 ਬਾਈ 17 ਦਾ ਟੋਟਲ ਬਣਿਆ ਹੋਇਆ ਇਹ।
ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਪਿੰਡ ਦੀ ਸੱਥ ਦੇ ਵਿੱਚ ਖੜੇ ਆ। ਸੋ ਆਹ ਇੱਕ ਵੱਖਰੀ ਜਿਹੀ ਆਈਟਮ ਤਿਆਰ ਕੀਤੀ ਆ ਬਾਈ ਕੁਲਦੀਪ ਨੇ, ਤੇ ਬਾਕੀ ਪਿੰਡ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤੇ ਬਾਈ ਕੁਲਦੀਪ ਵੀ ਆਪਣੇ ਨਾਲ ਅੱਜ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਆ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਬਾਪੂ ਨੂੰ ਐ ਮੰਨ ਵੀ ਸੁਰਗ ਜਿਹਾ ਬਣਾਤਾ ਅੱਜ, ਹੈਨਾ?
ਚਲੋ ਵਧੀਆ ਬਾਈ।
ਹੈਂ?
ਹੋਰ।
ਠੀਕ ਹੈ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦਈਏ ਆਪਾਂ ਬਾਈ, ਇਹ ਕਿੰਨੇ ਬਾਈ ਕਿੰਨੇ ਦੇ ਚ ਤਿਆਰ ਹੋਈ ਹੈ?
ਇਹ ਬਾਈ ਮਤਲਬ ਇਹ 20 ਬਾਈ 10 ਦੀ ਹੈ ਵੈਸੇ ਤਾਂ। ਤੇ ਕੁਛ ਇਹਨਾਂ ਨੇ ਮੂਹਰੇ ਬਰਾਂਡਾ ਬਣਵਾ ਲਿਆ, ਮੰਨ ਲਓ ਵੀ 20 ਬਾਈ 17 ਦਾ ਟੋਟਲ ਬਣਿਆ ਹੋਇਆ ਇਹ।
ਠੀਕ ਹੈ।
ਹਾਂ ਜੀ।
ਤੇ ਬਣੀ ਸਾਰੀ ਇਹ ਬਾਂਸ ਦੇ ਵਿੱਚ ਕਿਵੇਂ?
ਇਹ ਸਾਰੀ ਬਾਂਸ ਦੀ ਬਣੀ ਹੋਈ ਹੈ, ਬਸ ਆਹ ਲੋਹੇ ਦਾ ਫਰੇਮ ਹੈ ਬਸ ਇਹਦਾ, ਪਾਈਪਾਂ।
ਲੋਹੇ ਦਾ ਫਰੇਮ ਹੈ।
ਹਾਂਜੀ, ਹਾਂਜੀ।
ਠੀਕ ਹੈ, ਆਹ ਦਿਖਾ ਮਾੜੀ ਜੀ, ਹੈਨਾ। ਤੇ ਕਿੰਨੇ ਕੁ ਦਿਨਾਂ 'ਚ ਤਿਆਰ ਕਰਤੀ ਤੀ ਬਈ ਇਹ?
ਇਹ ਜਦੋਂ ਸਰਪੰਚ ਸਾਹਿਬ ਨੇ ਆਪਾਂ ਨੂੰ ਆਰਡਰ ਦਿੱਤਾ ਸੀ, 10-15 ਦਿਨਾਂ ਚ ਬਣਾਤੀ ਸੀ ਇਹਨਾਂ ਨੂੰ ਜੀ।
ਅੱਛਾ, ਅੱਛਾ।
ਹਾਂ।
ਠੀਕ ਹੈ, ਇਹ ਫਿਰ ਪੰਚਾਇਤ ਵੱਲੋਂ ਫਿਰ ਤਿਆਰ ਹੋਈ ਹੈ?
ਇਹ ਪੰਚਾਇਤ ਵੱਲੋਂ, ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਥੋੜੀ ਜਿਹੀ ਹੋਰ ਇਹਦੇ ਬਾਰੇ ਜਾਣਕਾਰੀ, ਕਿਵੇਂ ਠੰਡਕ ਬਾਪੂ ਦੀ ਪੁੱਛਦਾ ਨਾ, ਬਾਕੀ ਇਹਦੇ ਬਾਰੇ ਜਿਹੜੀ ਆ ਬਣੀ ਆ ਉੱਪਰ, ਇਹਦੇ ਬਾਰੇ ਦੱਸ ਦਿਓ।
ਮੈਂ ਤਾਂ ਕਹੂੰਗਾ ਜੀ ਬਹੁਤ ਵਧੀਆ, ਪਰ ਜਿਹੜੇ ਬੈਠਦੇ ਨੇ ਉਹਨਾਂ ਦੀ ਪੁੱਛੋ ਜੀ ਕਿਵੇਂ ਲੱਗਦਾ ਇਹਨਾਂ ਨੂੰ।
ਜਾਣਕਾਰੀ ਉਹਨਾਂ ਦੀ ਲੈ ਲਈਏ, ਹੈਂ।
ਹਾਂ, ਹਾਂ, ਬਿਲਕੁਲ ਜੀ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਸ਼ਮਸ਼ੇਰ ਸਿੰਘ ਜੀ।
ਠੀਕ ਹੈ, ਤੇ ਸਰਪੰਚ ਸਾਹਿਬ ਦਾ ਕੀ ਨਾਮ ਹੈਗਾ?
ਬਾਲੀ ਹੈ ਜੀ ਉਹਨਾਂ ਦਾ।
ਬਾਲੀ।
ਹਾਂ ਜੀ।
ਠੀਕ ਹੈ, ਤੇ ਉਹਨਾਂ ਨੇ ਇਹ ਤਿਆਰ ਕਰਵਾਈ ਹੈ?
ਇਹਨਾਂ ਨੇ ਤਿਆਰ ਕਰਵਾਈ ਹੈ ਜੀ।
ਠੀਕ ਹੈ, ਫਿਰ ਇਹ ਦਿਮਾਗ 'ਚ ਆਈਡੀਆ ਜਿਹਾ ਕਿਵੇਂ ਆ ਗਿਆ ਵੀ?
ਦਿਮਾਗ 'ਚ ਜਿਹੜੀ ਸਾਨੂੰ ਐ ਜੀ, ਚਾਦਰਾਂ ਨਾਲੋਂ ਇਹ ਠੰਡੀ ਹੈ।
ਠੰਡੀ ਹੈ?
ਹਾਂਜੀ।
ਠੰਡਕ ਹੁਣ ਪੂਰੀ ਮਹਿਸੂਸ ਹੁੰਦੀ ਹੈ?
ਪੂਰੀ ਠੰਡੀ ਹੈ ਜੀ ਇਹ। ਵੀ ਚਾਦਰ ਤਪਦੀ ਹੁੰਦੀ ਹੈ, ਇਹ ਤਪਦੀ ਨਹੀਂ ਹੈਗੀ ਜੀ।
ਤਪਦੀ ਨਹੀਂ ਹੈਗੀ।
ਹਾਂਜੀ।
ਗਰਮ ਇਹ 'ਚ ਉਹ ਨਹੀਂ ਲੰਘਦਾ ਪੂਰਾ, ਹੈਨਾ?
ਇੱਕ ਹੁਣ ਡਬਲ ਇਹਤੇ ਕਾਗਜ਼ ਪਾਇਆ ਹੋਇਆ, ਡਬਲ ਬਣੀ ਹੋਈ ਹੈ ਜੀ ਇਹ।
ਅੱਛਾ, ਡਬਲ ਕਾਗਜ਼ ਪਿਆ ਹੋਇਆ ਤੇ। ਠੀਕ ਹੈ।
ਬਾਂਸ ਡਬਲ ਹੈ ਇਹਦੇ।
ਇੱਧਰ ਅੱਛਾ। ਕਾਗਜ਼ ਪਾ ਕੇ ਡਬਲ ਬਣੀ ਹੋਈ ਹੈ ਜੀ ਇਹ।
ਅੱਛਾ, ਡਬਲ ਬਾਂਸ ਹੋ ਗਿਆ, ਉੱਪਰ ਕਾਗਜ਼ ਵਗੈਰਾ ਪਿਆ ਹੈਗਾ।
ਵਿਚਾਲੇ ਕਾਗਜ਼ ਆ ਗਿਆ।
ਠੀਕ ਹੈ, ਠੀਕ ਹੈ।
ਦੋ ਬਾਂਸ ਲੱਗੇ ਹੋਏ ਆ।
ਦੋ ਬਾਂਸ ਲੱਗੇ ਹੋਏ ਆ। ਵੀ ਪੂਰੀ ਐ ਧੁੱਪ ਵਗੈਰਾ ਨਾ ਇਹਦੇ ਵਿੱਚ ਲੰਘੇ ਨਾ।
ਮਤਲਬ।
ਠੀਕ ਹੈ।
ਜਮੀਨ ਲੱਗਦੀ ਜੀ।
ਪੂਰੇ ਖੁਸ਼ ਹੋਣ।
ਬਹੁਤ ਠੰਡੇ, ਬਹੁਤ ਵਧੀਆ ਪ੍ਰੋਗਰਾਮ ਹੈ, ਤਾਸ਼ ਖੇਡੀ ਜਾਂਦੇ ਨੇ ਸਾਰਾ ਦਿਨ।
ਠੀਕ ਹੈ, ਠੀਕ ਹੈ।
ਹੁਣ 2 ਵਜੇ ਤੋਂ ਬਾਅਦ ਮਹਿਫਲ ਪੂਰੀ ਲੱਗ ਜੂ।
ਪੂਰੀ ਲੱਗ ਜੂ।
ਹਾਂ ਜੀ।
ਨਹੀਂ, ਵਧੀਆ ਗੱਲ ਹੈ, ਹਨਾ। ਤੇ ਹੋਰ ਬਾਪੂ?
ਠੀਕ ਹੈ ਜੀ।
ਸੁਣਾਓ ਕੋਈ ਗੱਲਬਾਤ, ਕਿਵੇਂ ਮਹਿਸੂਸ ਹੁੰਦਾ ਹੈ?
ਜਮਾਂ ਠੀਕ ਹੈ ਸਾਡੇ ਵਾਸਤੇ, ਜਿਹੜੇ ਇੱਥੇ ਵਿਹਲੇ ਆ ਜੀ।
ਅੱਛਾ।
ਹਾਂ, ਸਾਡੇ ਵਾਸਤੇ ਤਾਂ ਸੁਰਗ ਬਣਾਤਾ ਜੀ।
ਸੁਰਗ ਬਣਾਤਾ?
ਹਾਂ।
ਪੂਰੀਆਂ ਰੌਣਕਾਂ ਲੱਗਦੀਆਂ ਨੇ।
ਪੂਰੀਆਂ।
ਕੋਠੀ ਪਾ ਕੇ ਦੇਤੀ ਇਹ।
ਹੈਂ?
ਕੋਠੀ ਪਾ ਕੇ ਦੇਤੀ।
ਕੋਠੀ ਪਾ ਕੇ ਦੇਤੀ?
ਹਾਂ, ਵਿਹਲਿਆਂ ਨੂੰ।
ਨਹੀਂ, ਠੀਕ ਹੈ।
ਹੋਰ ਕੋਈ ਕੰਮ ਨਹੀਂ ਹੁੰਦਾ ਜੀ।
ਹਾਂ।
ਮੌਜ ਨਾਲ ਇੱਥੇ ਖਾ ਕੇ ਰੋਟੀਆਂ, ਮੌਜ ਨਾਲ ਇੱਥੇ ਟਾਈਮ ਪਾਸ ਕਰ ਲੈਂਦੇ ਬਈ।
ਅੱਛਾ, ਅੱਛਾ।
ਹਾਂਜੀ।
ਇੱਥੇ ਪਹਿਲਾਂ ਕੀ ਸੀਗਾ, ਨਰਾਲੇ ਸੀ?
ਕੁਛ ਦਿਨ ਨਿਰਾਲੇ ਹੀ ਤੀ ਜੀ।
ਅੱਛਾ।
ਕਦੇ ਕਿਧਰੇ ਜਾ ਕੇ ਭੱਜ ਕੇ ਬਹਿੰਦੇ ਤੇ ਸਾਵੇਂ, ਕਦੇ ਕਿਧਰੇ, ਹੁਣ ਇੱਥੇ ਮੌਜ ਨਾਲ ਆਰਾਮਦਾਰੀ ਕਰਦੇ।
ਆ ਹੁਣ ਦੁਪਹਿਰਾ ਜਮਾਂ ਐ ਮੰਨ ਵੀ ਕੜਕ ਧੁੱਪ ਆ ਪੂਰੀ, ਹੈਨਾ?
ਪੂਰੀ ਹੈ ਜੀ, ਠੰਡਾ ਲੱਗਦਾ ਇੱਥੇ।
ਹੁਣ ਠੰਡ ਆ, ਪੂਰੀ ਠੰਡਕ ਆਉਂਦੀ ਹੈ ਨਾ।
ਸੌਂ ਨੀਂਦ ਬਹੁਤ ਵਧੀਆ ਆਉਂਦੀ ਹੈ।
ਬਹੁਤ ਆਰਾਮਦਾਰੀ ਹੈ ਜੀ।
ਇਹ ਆਪਣੇ ਆਉਂਦਿਆਂ ਨੂੰ ਪਏ ਸੀ ਹਨਾ ਬਾਪੂ ਵਰਗੇ ਲੇਟੇ ਪੂਰੇ ਹੈ। ਠੀਕ ਹੈ। ਬਾਕੀ ਇਹ 'ਚ ਪੱਖਾ ਪੁੱਖਾ ਲੱਗ ਜੂ ਹਨਾ ਕੁਲਦੀਪ ਬਾਈ?
ਬਾਈ, ਪੱਖੇ ਦੀ ਆਪਸ਼ਨ
ਪੱਖੇ ਲੱਗ ਜਾਣਗੇ ਹਨਾ ਦੋਨੇ ਦੋ ਪਾਸੇ।
ਪੱਖੇ ਵੱਡੇ ਫਰਾਕ ਤਾਂ ਚੱਲਣੇ ਨਹੀਂ ਹਨਾ ਜੀ।
ਛੋਟੇ ਲੱਗ ਜਾਣਗੇ ਜੀ।
ਛੋਟੇ ਪੱਖੇ ਲੱਗ ਜਾਣਗੇ। ਤੇ ਆਹ ਕੀ, ਆਹ ਕਾਹਦੇ ਖਾਤਰ ਛੱਡਿਆ ਗਾ ਆਹ ਚੀਜ਼?
ਇਹ ਪਹਿਲਾਂ ਸਾਰੇ ਇੱਥੇ ਤੱਕ ਹੀ ਬਣਾਉਣੀ ਸੀ ਨਾ ਜੀ ਪਹਿਲਾਂ।
ਅੱਛਾ।
ਤੇ ਆ ਫਿਰ ਬਰਾਂਡਾ ਬਣਾਇਆ, ਉਦੋਂ ਇਹ ਫਿਰ ਕੈਂਸਲ ਕਰਤੀ, ਵਿੱਚ ਇੱਕ ਪੋਲ ਹੋਰ ਲੱਗਣਾ ਸੀ ਵਿੱਚ।
ਅੱਛਾ, ਅੱਛਾ, ਅੱਛਾ। ਥੋੜੀ ਹੁਣ ਵੱਡੀ ਕਰਤੀ ਇਹ।
ਹਾਂ, ਬਰਾਂਡਾ ਬਣਾਤਾ ਮੂਹਰੇ, ਕਹਿੰਦੇ ਬਰਾਂਡਾ ਬਣਾ।
ਬਾਪੂ, ਹੋਰ ਕੀ ਕਹੇਗਾ ਫਿਰ ਜਿਹੜੇ ਬਜ਼ੁਰਗ ਹੋਰ ਪਿੰਡਾਂ 'ਚ ਬੈਠੇ ਨੇ ਵੀ ਮਾੜਾ ਜਿਹਾ ਬਣਾ ਲਓ ਇਹੋ ਜਿਹੀ ਹੈ ਨਾ, ਵਧੀਆ ਚੀਜ਼ ਹੈ।
ਇਹ ਤਾਂ ਚੰਗੀ ਗੱਲ ਕਹਿੰਦੇ ਆ ਵੀ ਜਿਹੜੇ ਹੁਣ ਘਰੇ ਤੇ ਕੋਈ ਨੂੰਹਾਂ 'ਚ ਤਾਂ ਬੈਠਣ ਨਹੀਂ ਜੋਗਰੇ ਆਪਣਾ, ਵੀ ਬਾਹਰ ਕੋਈ ਚੰਗੀ ਚੀਜ਼ ਬਣੇ ਇਹੀ ਜੀ।
ਹਾਂ, ਵੀ ਸਾਰੇ
ਜਿਹੀ ਸਾਡੇ ਮੋਹਰ ਸਿੰਘ ਵਾਲੇ 'ਚ ਬਣੀ ਹੋਈ ਹੈ, ਇਹੀ ਜੀ ਸਾਰੇ ਪਿੰਡਾਂ 'ਚ ਹੀ ਬਣੇ।
ਹਾਂ।
ਬੁੜੇ ਸੇਰੇ ਆਰਾਮਦਾਰੀ ਕਰੀਏ ਆਪਾਂ।
ਨਹੀਂ, ਸਹੀ ਗੱਲ ਹੈ। ਥੋੜਾ ਜਿਹਾ ਪਿੰਡ ਬਾਰੇ ਦੱਸ ਦੋਗੇ, ਮੋਹਰ ਸਿੰਘ ਵਾਲਾ ਕਿਵੇਂ ਪਿਆ ਗਾ ਨਾਂ? ਕਿਹਦੇ ਨਾਂ ਤੇ ਹੈਗੀ ਜਾਣਕਾਰੀ ਮਾੜਾ ਜਿਹਾ?
ਮੋਹਰਾ ਸਿੰਘ ਨਾਂ ਦਾ ਬੰਦਾ ਸੀਗਾ।
ਮਾੜਾ ਜਿਹਾ ਦੱਸਿਓ। ਅੱਛਾ।
ਉਹਦੇ ਨਾਂ ਤੇ ਮੋਹਰਾ ਸਿੰਘ, ਉਹਨੇ ਮੋੜੀ ਗੱਡੀ ਸੀ ਪਿੰਡ ਚ ਆ ਕੇ।
ਪਿੰਡ ਚ ਆ ਕੇ ਮੋੜੀ ਗੱਡੀ ਸੀ। ਅੱਛਾ, ਫੇਰ ਮੋਹਰ ਸਿੰਘ ਵਾਲਾ ਨਾਂ ਠੀਕ ਹੈ, ਠੀਕ ਹੈ।
ਉਹਦਾ ਨਾਂ ਮੋਹਰ ਸਿੰਘ ਵਾਲਾ ਪਿਆ। ਮੋਹਰਾ ਨਾਂ ਦਾ ਬੁੜਾ ਸੀ।
ਅੱਛਾ, ਅੱਛਾ, ਠੀਕ ਹੈ, ਠੀਕ ਹੈ ਜੀ। ਕੋਈ ਹੋਰ ਇਤਿਹਾਸ ਪਿੰਡ ਦਾ ਕਿਵੇਂ ਹੈਗਾ?
ਇਤਿਹਾਸ ਹੋਰ ਤਾਂ ਵੱਡੇ ਬਜ਼ੁਰਗਾਂ ਤੋਂ ਇੰਨੀ ਕੁ ਸੁਣਦੇ ਹੁੰਦੇ ਸੀ।
ਪਿੰਡ ਦੇ ਵਿੱਚ ਗੁਰੂ ਘਰ? ਠੀਕ ਹੈ, ਠੀਕ ਹੈ। ਗੁਰੂ ਘਰ ਪਿੰਡ ਦੇ ਵਿੱਚ?
ਹੈਗੇ ਜੀ।
ਇੱਕ ਗੁਰੂ ਘਰ ਹੈ?
ਗੁਰੂ ਘਰ।
ਠੀਕ ਹੈ, ਬਾਕੀ ਡੇਰਾ ਡੂਰਾ?
ਡੇਰੇ ਵੀ ਹੈਗੇ।
ਡੇਰੇ ਹੈਗੇ। ਠੀਕ ਹੈ, ਠੀਕ ਹੈ।
ਰਾਮਦਾਸ ਭਗਤ ਦਾ ਮੰਦਿਰ ਬਣਿਆ।
ਠੀਕ ਹੈ।
ਵਾਲਮੀਕ ਦਾ ਮੰਦਿਰ ਹੈ।
ਸੱਥ ਫਿਰ ਇੱਕ ਹੀ ਹੈ ਪਿੰਡ ਦੇ ਵਿੱਚ?
ਸੱਥ ਫਿਲਹਾਲ ਤਾਂ ਇੱਕ ਹੀ ਹੈ, ਬਾਕੀ ਉਹ ਦੋ ਪਾਰਕਾਂ ਉਧਰ ਬਣੀਆਂ ਹੋਈਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੱਡੀ ਆ ਕਹਿੰਦੇ ਨੇ ਮੇਨ ਆਪਾਂ।
ਹਾਂ, ਹਾਂ।
ਵੀ ਇੱਥੇ ਪੂਰੀ ਮਹਿਫਲ ਲੱਗਦੀ ਆ
ਇਹ ਸਭ ਨੂੰ ਵੱਡਾ ਵਿਹੜਾ ਕਹਿ ਲਓ।
ਠੀਕ ਹੈ, ਠੀਕ ਹੈ ਜੀ। ਲਓ ਜੀ।
ਇਹਦੇ ਵਿੱਚ ਇੱਕ ਹੋਰ ਵੀ ਧਿਆਨ ਚ ਰੱਖਿਆ ਗਿਆ ਸਰਪੰਚ ਸਾਹਿਬ ਵੱਲੋਂ ਗੱਲ।
ਹਾਂਜੀ।
ਵੀ ਦੇਖੋ, ਇਧਰਲੇ ਪਾਸੇ ਤਾਂ ਸਰਕਾਰੀ ਸੰਸਥਾ ਬਣੀ ਹੋਈ ਹੈ ਕੋਈ, ਆ ਕੀ ਬਣਿਆ ਹੋਇਆ ਇੱਧਰ ਜੀ? ਇਹ ਹਸਪਤਾਲ। ਇੱਧਰਲੀ ਸਾਈਡ ਓਪਨ ਰਖਾਈ ਗਈ ਹੈ।
ਅੱਛਾ।
ਇੱਧਰ ਰਸਤਾ ਇੱਧਰ ਵੀ ਓਪਨ ਰਖਾਇਆ ਗਿਆ ਵੀ ਉਹ ਇੱਧਰ ਜਿੱਧਰ ਘਰ ਸੀਗੇ ਉੱਧਰੋਂ ਇਹ ਬੰਦ ਕਰਾਇਆ ਗਿਆ।
ਇਹ ਬੰਦ ਕਰਾਇਆ ਗਿਆ ਨਾ, ਹਾਂ, ਦੇਖੋ।
ਹਾਂ, ਇਹ ਵੀ ਗੱਲਾਂ ਦਾ ਧਿਆਨ ਰੱਖਿਆ ਗਿਆ।
ਵਧੀਆ ਗੱਲ ਹੈਗੀ ਹੈ ਨਾ। ਮੈਂ ਕਿਹਾ ਹਵਾ ਜ਼ਿਆਦਾ ਇੱਧਰੋਂ ਹੀ ਚੱਲਦੀ ਹੈ ਮੇਰੇ ਹਿਸਾਬ ਨਾਲ।
ਹਾਂ, ਬਿਲਕੁਲ, ਬਿਲਕੁਲ।
ਇਹ ਵੀ ਰੁੱਖ ਹਵਾ ਦਾ ਤਾਈਓ ਇੰਨੀ ਇਹ ਠੰਡ ਆ ਗਈ, ਠੰਡ ਮਹਿਸੂਸ ਹੁੰਦੀ ਹੈ।
ਧਿਆਨ ਰੱਖਿਆ ਗਿਆ।
ਤੇ ਲੈ ਵੀ ਮਾੜੀ ਸ਼ੇਅਰ ਕਰ ਦਿਓ ਨਾ। ਤੇ ਬਾਕੀ ਬਾਈ ਕੁਲਦੀਪ ਦਾ ਆਪਾਂ ਨੰਬਰ ਲੈਨੇ ਆ, ਜੇ ਕਿਸੇ ਹੋਰ ਪਿੰਡ ਦੇ ਵਿੱਚ ਸੱਥ ਦੇ ਵਿੱਚ ਇਸ ਤਰ੍ਹਾਂ ਦਾ ਬਣਵਾਉਣਾ ਗਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਨੰਬਰ ਵੀਰੇ?
ਬਈ ਆਪਣਾ ਨੰਬਰ ਹੈ 94645 92272।
ਠੀਕ ਹੈ।
ਜੇ ਕਿਸੇ ਨੇ ਕੰਟੈਕਟ ਕਰਨਾ, WhatsApp ਤੇ ਵੌਇਸ ਮੈਸੇਜ ਹੀ ਛੱਡਿਓ, ਫੋਨ ਨਾ ਕਰਿਓ, ਫੋਨ ਅਟੈਂਡ ਨਹੀਂ ਹੁੰਦੇ ਜੀ।
ਠੀਕ ਹੈ।
ਫੋਨ ਵੀਡੀਓ ਤੋਂ ਬਾਅਦ ਬਾਹਲੇ ਆਉਣ ਲੱਗ ਜਾਂਦੇ ਤੇ ਕਹਿੰਦੇ ਫੋਨ ਨਹੀਂ ਚੱਕਿਆ ਜਾਂਦਾ।
ਠੀਕ ਹੈ ਬਾਈ।
ਤਾਂ ਰਿਪਲਾਈ ਜ਼ਰੂਰ ਕਰ ਦਾਂਗੇ ਆਪਾਂ।
ਠੀਕ ਹੈ। ਲੈ ਵੀ WhatsApp ਤੇ ਬਾਈ ਕਹਿੰਦਾ ਵਾ ਆਪਦਾ ਬੋਲ ਕੇ ਮਾੜਾ ਜਿਹਾ ਪਾ ਦਿਓ ਤੇ ਬਾਕੀ ਬਾਈ ਇਹ ਰਿਪਲਾਈ ਕਰ ਦੂਗਾ ਹਨਾ ਉਹਦਾ, ਤੇ ਸੰਪਰਕ ਕਰ ਲਿਓ ਬਾਈ ਨਾਲ। ਹੋਰ ਪਿੰਡਾਂ ਦੇ ਵਿੱਚ ਜੇ ਕਿਸੇ ਨੇ ਇਸ ਤਰ੍ਹਾਂ ਦੀ ਬਣਵਾਉਣੀ ਹੈਗੀ ਹਨਾ ਝੋਪੜੀ, ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ।